ਤੇ ਆਪਾਂ ਜਿਹੜੀ ਹਰਜੋਤ ਸਿੰਘ ਜੀ ਅੱਜ ਦੀ ਜਿਹੜੀ ਅਹਿਮ ਖਬਰ ਆ, ਮੇਨ ਖਬਰ ਆ, ਉਸ ਵੱਲ ਨੂੰ ਜਿਹੜਾ ਉਹ ਵੱਧਦੇ ਆ। ਇਹ ਜਿਹੜੀ ਖਬਰ ਆ ਭੂਸ਼ਣ ਅਠਾਲੇ, ਉਸ ਦੇ ਨਾਲ ਜਿਹੜੀ ਉਹ ਜੁੜੀ ਹੋਈ ਆ, ਜਿਸ ਨੇ ਕਿ New Jersey ਦੀ ਇੱਕ ਜਿਹੜੀ ਸਿੱਖਾਂ ਦੀ ਆਰਗੇਨਾਈਜੇਸ਼ਨ ਆ, ਉਹਨਾਂ ਨੂੰ ਕਾਲ ਕਰਕੇ ਗਾਲਾਂ ਕੱਢੀਆਂ, ਥ੍ਰੈਟ ਕੇ ਦਿੱਤਾ, ਮਾਰ ਦੇਣਾ ਆ, ਐਦਾਂ ਕਰ ਦੂੰਗਾ ਤੇ ਉਹ ਕੁਛ ਕਰ ਦੂੰਗਾ। ਉਹਦਾ ਜਿਹੜਾ ਕੱਚਾ ਚਿੱਠਾ ਆ ਉਹ ਇਸ ਟਾਈਮ ਸਾਹਮਣੇ ਜਿਹੜਾ ਉਹ ਆਇਆ ਹੈਗਾ ਆ। ਸੋ ਉਹ ਇਹ ਰਹਿੰਦਾ ਤਾਂ ਟੈਕਸਸ ਦੇ ਵਿੱਚ ਸੀਗਾ ਤੇ ਹੁਣ ਕਹਿੰਦੇ ਵੀ ਇਸ ਨੇ ਜਾਣ ਬੁੱਝ ਕੇ ਇਹ ਜਿਹੜੀਆਂ ਸਟੇਟਮੈਂਟਸ ਆ, ਇਹ ਜਿਹੜੀਆਂ ਉਹਨਾਂ ਦੇ Voice Mail ਦੇ ਵਿੱਚ ਛੱਡੀਆਂ ਸੀ, ਜਿੱਥੇ ਉਹਨਾਂ ਨੂੰ ਫਿਜ਼ੀਕਲੀ ਇੰਜਰ ਕਰਨ ਦਾ ਉਹ ਜਿਸ ਬੀਬੀ ਨੇ ਫੋਨ ਚੱਕਿਆ ਉਸ ਟਾਈਮ ਦੇ ਉੱਤੇ, ਉਸ ਨੂੰ ਇਹਨੇ ਧਮਕੀਆਂ ਦਿੱਤੀਆਂ। ਇਹ ਪੂਰੀ ਵਾਰਦਾਤ ਤੇ ਘਟਨਾ ਬਰਲਿੰਗਟਨ ਕਾਉਂਟੀ ਦੇ ਵਿੱਚ ਦਰਜ ਹੋਈ ਹੈ ਸਤਾਰਾਂ ਸਤੰਬਰ ਵੀਹ ਸੌ ਬਾਈ ਨੂੰ। New Jersey ਦੇ ਵਿੱਚ ਇਹ ਜਿਹੜੀ ਸਿੱਖਾਂ ਦੀ ਆਰਗੇਨਾਈਜੇਸ਼ਨ ਸੀ, ਜਿਸ ਨੂੰ ਇਹਨੇ ਕਾਲ ਕਰਕੇ ਵਾਲ ਮੁੰਨਣ ਤੱਕ ਦੀ ਤੇ ਤੁਹਾਨੂੰ ਜਿਹੜਾ ਆ ਉਹ ਕਿਸ ਤਰੀਕੇ ਦੇ ਨਾਲ ਸਿਰ ਸ਼ੇਵ ਕਰ ਦੇਣਾ ਤੇ ਨਾਲ ਦੇ ਨਾਲ ਖਤਰਨਾਕ ਵੈਪਨ ਦੇ ਨਾਲ ਮਾਰਨ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਸੀਗੀਆਂ। ਸੋ ਇਸ ਟਾਈਮ ਉਸ ਟਾਈਮ ਦੇ ਉੱਤੇ ਇਹ ਇੰਪਲੋਈ ਇੰਪਲੋਇਡ ਸੀਗਾ ਭੂਸ਼ਣ ਅਠਾਲੇ, ਜਿਸ ਨੂੰ ਬਾਅਦ ਦੇ ਵਿੱਚ ਜਿਹੜਾ ਇਵੈਂਚੁਅਲੀ ਆ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ। Special agent F B I ਦੇ ਉਹਨਾਂ ਦੇ ਦੁਆਰਾ, ਜਿਹੜਾ ਫਿਲਾਡੈਲਫੀਆ ਫੀਲਡ ਡਿਵੀਜ਼ਨ ਦੇ ਵਿੱਚ ਸੀ, ਉਹਨਾਂ ਦੇ ਦੁਆਰਾ ਇਸ ਨੂੰ ਬਾਅਦ ਚ ਇਵੈਂਚੁਅਲੀ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ ਸੀ। ਭੂਸ਼ਣ ਅਠਾਲੇ ਨੈਚੁਰਲਾਈਜ਼ਡ ਯੂ ਐਸ ਸਿਟੀਜ਼ਨ ਸੀਗਾ ਚੌਵੀ ਸਤੰਬਰ ਵੀਹ ਸੌ ਬਾਈ ਤੋਂ ਪਹਿਲਾਂ। ਕਹਿੰਦੇ ਵੀ ਅਠਾਲੇ ਨੇ ਜਿਹੜੀ ਆਪਣੀ ਸਿਟੀਜ਼ਨਸ਼ਿਪ ਫਾਈਲ ਕੀਤੀ ਸੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਲ ਛੱਬੀ ਸਤੰਬਰ ਵੀਹ ਸੌ ਇੱਕੀ ਦੇ ਵਿੱਚ। ਇੰਡੀਆ 'ਚ ਜੰਮਿਆ ਸੀਗਾ ਤੇ ਇਹ ਕਹਿੰਦਾ ਸੀਗਾ ਵੀ ਮੈਂ ਹਿੰਦੂ ਰਿਲੀਜਨ ਨੂੰ ਜਿਹੜਾ ਉਹ ਬਿਲੋਂਗ ਕਰਦਾ ਆ। ਸੋ ਕਹਿੰਦੇ ਵੀ ਇਸ ਦੀ ਜਿਹੜੀ ਲੈਂਥੀ ਹਿਸਟਰੀ ਆ ਵਾਇਲੈਂਟ ਇਮੇਜਰੀ ਦੀ, ਜੋ ਇਸ ਨੇ ਹੇਟ ਸਿੱਖਾਂ ਖਿਲਾਫ ਪ੍ਰਗਟਾਈ ਆ, ਉਹ ਇਸ ਦੇ ਵਿੱਚ ਸਾਹਮਣੇ ਆਈ ਆ। ਕਹਿੰਦਾ ਵੀ ਇਹ ਇਕੱਲਾ ਸਿੱਖਾਂ ਖਿਲਾਫ ਹੀ ਉਲਟ ਨਹੀਂ ਬੋਲਦਾ ਰਿਹਾ, ਇਹਨੇ ਮੁਸਲਮਾਨ ਧਰਮਾਂ ਦੇ ਉਲਟ ਵੀ ਅਨਾਪ ਸ਼ਨਾਪ ਜਿਹੜਾ ਉਹ ਇਸੇ ਤਰੀਕੇ ਦੇ ਨਾਲ ਬਕਦਾ ਰਿਹਾ ਹੈਗਾ ਆ। ਜਿਹੜੀ ਆਰਗੇਨਾਈਜੇਸ਼ਨ ਹੈ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਸੀ, ਇਹਨਾਂ ਦੀਆਂ ਕਈ ਲੋਕੇਸ਼ਨ ਨੇ, ਐਡਵੋਕੇਸੀ ਜਿਹੜੀਆਂ ਉਹ ਕਰਦੀਆਂ ਸਿਵਲ ਰਾਈਟਸ ਦੇ ਨਾਲ ਸੰਬੰਧਿਤ ਯੂ ਐਸ ਦੇ ਵਿੱਚ ਜਿਹੜੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ। ਸੋ ਅੰਦਾਜ਼ਾ ਲਾਇਆ ਜਾ ਸਕਦਾ, ਪਰ ਇਹਨਾਂ ਨੇ ਗੁਪਤ ਰੱਖਿਆ ਨਾਮ ਜਿਹੜੀ ਆਰਗੇਨਾਈਜੇਸ਼ਨ ਦਾ। ਸੋ ਇਹਨੇ ਬਾਰ-ਬਾਰ ਜਿਹੜੀਆਂ ਉਹ ਕਾਲਾਂ ਕੀਤੀਆਂ। ਪਹਿਲੀ ਵਾਰ ਜਦੋਂ ਇੱਕ ਔਰਤ ਨੇ, ਇੱਕ ਬੀਬੀ ਨੇ ਉੱਥੇ ਫੋਨ ਜਿਹੜਾ ਉਹ ਚੱਕਿਆ ਸੀ ਤਾਂ New Jersey ਦੀ ਲੋਕੇਸ਼ਨ ਦੇ ਵਿੱਚ, ਤੇ ਉਸ ਟਾਈਮ ਦੇ ਉੱਤੇ ਇਸ ਨੇ ਜਿਹੜੀਆਂ ਇਹ ਧਮਕੀ ਭਰੇ ਤੇ ਅਪਸ਼ਬਦ ਤੇ ਇਦਾਂ ਦੀਆਂ ਪੁੱਠੀਆਂ ਸਿੱਧੀਆਂ ਜਿਹੜੀਆਂ ਆ ਉਹ ਗੱਲਾਂ ਉਸ ਔਰਤ ਨੂੰ ਜਿਹੜੀਆਂ ਉਹ ਬੋਲੀਆਂ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਇਹ ਵੀ ਦੇਖਿਆ ਵੀ ਇਸ ਨੇ ਵੌਇਸ ਮੇਲਾਂ ਵੀ ਜਿਹੜੀਆਂ ਉਹ ਛੱਡੀਆਂ। ਰਿਲੀਜੀਅਸ ਰੈਫਰੈਂਸਿਸ ਨੂੰ ਲੈ ਕੇ ਜਿਹੜਾ ਭੂਸ਼ਣ ਅਠਾਲੇ ਆ ਉਹ ਹਿੰਦੂਤਵ ਤੋਂ ਲੱਗਦਾ ਵੀ ਖਾਸਾ ਪ੍ਰਭਾਵਿਤ ਜਿਹੜਾ ਹੋਇਆ ਸੀ, ਜੋ ਆਪਾਂ ਮਾਈਨੋਰਟੀਜ਼ ਦੇ ਨਾਲ ਉੱਥੇ ਦੇਖ ਰਹੇ ਸੀਗੇ ਹੋ ਰਿਹਾ ਆ, ਉਹੀ ਕੁਛ ਜਿਹੜਾ ਉਹਦੀ ਹੇਟ ਆ ਇੱਥੇ ਵੀ ਝਲਕ ਕੇ ਜਿਹੜੀ ਉਹ ਬਾਹਰ ਜਿਹੜੀ ਉਹ ਆਈ। ਉਹਨੇ ਇਹ ਧਮਕੀਆਂ ਦਿੱਤੀਆਂ ਵੀ ਤੁਹਾਡੇ ਸਿਰ ਪੈਰ ਜਿਹੜੇ ਆ ਮੈਂ ਪੂਰੀ ਤਰ੍ਹਾਂ ਮੁੰਨ ਦੇਣੇ ਆ, ਤੁਹਾਡੇ ਨਾਲੇ ਤੁਹਾਨੂੰ ਧੱਕੇ ਨਾਲ ਸਿਗਰਟ ਪਿਆਉਣੀ ਆ, ਤੰਬਾਕੂ ਜਿਹੜਾ ਉਹ ਤੁਹਾਨੂੰ ਜਿਹੜਾ ਉਹ ਖਵਾਉਣਾ ਆ, ਤੇ ਫਿਰ ਤੁਹਾਨੂੰ ਜਿਹੜਾ ਉੱਥੇ ਹੈਵਨ ਦੇ ਵਿੱਚ ਜਿਹੜਾ ਉਹ ਲੈ ਕੇ ਜਿਹੜਾ ਉਹ ਜਾਣਾ ਆ। ਨਵੰਬਰ ਵੀਹ ਸੌ ਇੱਕੀ ਦੇ ਵਿੱਚ ਇਸ ਨੇ ਆਪਣੇ ਇੱਕ ਮੁਸਲਿਮ ਕੋ ਵਰਕਰ ਨੂੰ ਵੀ, ਜੋ ਕਿ ਨਬਰਾਸਕਾ ਦੇ ਵਿੱਚ ਸੀ, ਉਸ ਨੂੰ ਵੀ ਜਿਹੜੀ ਇਹ ਹੇਟਫੁਲ ਮੈਸੇਜਸ ਆ ਇਹ ਘੱਲੇ ਸੀ। ਫਿਰ ਮਾਰਚ ਵੀਹ ਸੌ ਚੌਵੀ ਦੇ ਵਿੱਚ ਦੁਬਾਰਾ ਇਸ ਨੇ ਇਸ ਆਰਗੇਨਾਈਜੇਸ਼ਨ ਦੇ ਨਾਲ ਕੰਟੈਕਟ ਕੀਤਾ ਤੇ ਉੱਥੇ ਇਸ ਨੇ ਵਾਇਲੈਂਟ ਇਮੇਜਰੀ ਵਾਲੇ ਵੀ ਤੁਹਾਨੂੰ ਮਾਰ ਦੇਣਾ, ਖਪਾ ਦੇਣਾ, ਇਹ ਸਾਰੀਆਂ ਚੀਜ਼ਾਂ ਤੇ ਨਫ਼ਰਤ ਭਰੇ ਜਿਹੜੇ ਮੈਸੇਜ ਆ ਸਿੱਖਾਂ ਤੇ ਮੁਸਲਮਾਨਾਂ ਦੇ ਉਲਟ ਜਿਹੜੇ ਇਸ ਨੇ Voice Mail ਦੇ ਵਿੱਚ ਜਿਹੜੇ ਉਹ ਭਰੇ ਸੀਗੇ। ਸੋ ਜਿਹੜਾ ਸਿੱਖ ਆ, ਜਿਹੜਾ ਸਿੱਖੀ ਧਰਮ ਆ, ਇਹ ਦੁਨੀਆ ਦਾ ਚੌਥਾ ਪੰਜਵਾਂ ਸਭ ਤੋਂ ਵੱਡਾ ਜਿਹੜਾ ਉਹ ਧਰਮ ਮੰਨਿਆ ਜਾਂਦਾ ਆ। ਪੱਚੀ ਮਿਲੀਅਨ ਤੋਂ ਵੱਧ ਜਿਹੜੇ ਇਸ ਦੇ ਫਾਲੋਅਰ ਨੇ ਦੁਨੀਆ ਭਰ ਦੇ ਵਿੱਚ, ਜਿੱਥੇ ਮਿਲੀਅਨ ਤੋਂ ਵੱਧ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਜਿਹੜੇ ਉਹ ਦੱਸੇ ਜਾਂਦੇ ਹੈਗੇ ਆ। ਸੋ ਇਸ ਨੂੰ ਇੰਨੀ ਨਫ਼ਰਤ ਜਿਹੜੀ ਉਹ ਹੋ ਗਈ ਸੀ ਭੂਸ਼ਣ ਅਠਾਲੇ ਨੂੰ, ਇਹ ਦੇਖਣ ਵਾਲੀ ਗੱਲ ਆ। ਹੁਣ ਇਸ ਨੂੰ ਡਿਟੈਂਸ਼ਨ ਨੂੰ ਮੋੜ ਦੁਬਾਰਾ ਅੱਗੇ ਵਧਾਉਣ ਦੇ ਲਈ ਜਿਹੜੀ ਅਰਜੀ ਆ ਉਹ ਦਫ਼ਤਰ ਦੇ ਵਿੱਚ ਅਦਾਲਤ ਵਿੱਚ ਫਾਈਲ ਕੀਤੀ ਗਈ ਆ। ਕਹਿੰਦੇ ਵੀ ਇਹਦਾ ਜਿਹੜਾ ਵਾਇਲੈਂਸ ਵਾਲਾ ਕ੍ਰਾਈਮ ਆ ਉਹਦੇ ਕਰਕੇ ਇਹ ਕਹਿੰਦੇ ਵੀ ਸੀਰੀਅਸ ਰਿਸਕ ਹੋਊਗਾ ਡਿਫੈਂਡੈਂਟ ਨੂੰ, ਡਿਫੈਂਡੈਂਟ ਦਾ ਵੀ ਇਹ ਇੱਥੋਂ ਦੌੜ ਜਾਊਗਾ, ਭੱਜ ਜਾਊਗਾ ਭੂਸ਼ਣ ਅਠਾਲੇ, ਤਾਂ ਰਹਿਣ ਦਿੱਤਾ ਜਾਵੇ। ਤੇ ਕਹਿੰਦੇ ਵੀ ਇਹਦੀ ਅਪੀਅਰੈਂਸ ਵੀ ਚਾਹੀਦੀ ਆ ਤੇ ਦੂਜਿਆਂ ਦੇ ਲਈ ਇਹ ਖਤਰਨਾਕ ਬੰਦਾ ਆ। ਸੋ ਇਸ ਲਈ ਜਿਹੜੀ ਇਹਦੀ ਕੰਟੀਨਿਊਅਸ ਜਿਹੜੀ ਆ ਉਹ ਮੰਗੀ ਗਈ ਹੈਗੀ ਆ।
ਜਿਸ ਹਿਸਾਬ ਦੇ ਨਾਲ ਉਸਨੇ ਸਿੱਖ ਬੀਬੀਆਂ ਨੂੰ ਤੇ ਸਿੱਖਾਂ ਨੂੰ ਗਾਲਾਂ ਕੱਢੀਆਂ ਆ, ਜਿੰਨੀ ਗੰਦੀ ਭਾਸ਼ਾ ਵਰਤੀ ਆ, ਇੱਥੋਂ ਤੁਸੀਂ ਦੇਖ ਸਕਦੇ ਆ ਵੀ ਇੰਡੀਆ ਦੇ ਖਾਸ ਕਰਕੇ ਜਿਹੜਾ ਮੀਡੀਆ ਆ, ਉਹਨੇ ਇੰਨੀ ਜ਼ਿਆਦਾ ਹੇਟ ਆ ਉਹ ਫੈਲਾਈ ਹੈਗੀ ਮਿਨੋਰਟੀ ਦੇ ਅਗੇਂਸਟ। ਉਹਦੇ ਵਿੱਚ ਸਿੱਖ ਵੀ ਆਉਂਦੇ ਆ, ਉਹਦੇ ਵਿੱਚ ਮੁਸਲਮਾਨ ਵੀ ਆਉਂਦੇ ਆ ਤੇ ਹੋਰ ਮਿਨੋਰਟੀ ਦਲਿਤ ਵੀ ਆਉਂਦੇ ਹੈਗੇ ਆ। ਸੋ ਇੰਨੇ ਜ਼ਿਆਦਾ ਜਿਹੜਾ ਐਫ ਬੀ ਆਈ the special agent ਆ, ਜਿਹਨੇ ਆਪਣਾ ਐਫੀਡੇਵਿਟ ਕੋਰਟ ਦੇ ਵਿੱਚ ਜਿਹੜਾ ਪੇਸ਼ ਕੀਤਾ ਇਹਦੇ ਅਗੇਂਸਟ, ਉਹ ਜੇ ਤੁਸੀਂ ਐਫੀਡੇਵਿਟ ਪੜ੍ਹ ਲਓ ਤਾਂ ਤੁਹਾਨੂੰ ਨੀਂਦ ਨਹੀਂ ਆਣੀ ਹੈਗੀ। ਆਪਾਂ ਕੋਸ਼ਿਸ਼ ਕਰਾਂਗੇ ਜੇ ਉਹ ਐਫੀਡੇਵਿਟ ਇਸ ਵੀਡੀਓ ਦੇ ਵਿੱਚ ਪਿੱਛੇ ਚਾੜ ਸਕੀਏ, ਸਾਡੇ ਕੋਲ ਉਹਦੀ ਕਾਪੀ ਹੈਗੀ। ਐਦਾਂ ਦੀ ਗੰਦੀ ਲੈਂਗੁਏਜ ਉਹ ਆਪਾਂ Radio ਦੇ ਉੱਤੇ ਜਾਂ Radio ਤੇ ਵਰਤ ਨਹੀਂ ਸਕਦੇ, ਜਿੱਦਾਂ ਉਸਨੇ ਸਿੱਖਾਂ ਦੀਆਂ ਧੀਆਂ ਭੈਣਾਂ ਦੇ ਅਗੇਂਸਟ ਗੰਦੀ ਭਾਸ਼ਾ ਵਰਤੀ ਹੈਗੀ ਆ।
ਹੂੰ ਹੂੰ ਬੰਦਾ ਦੱਸ ਅਸੀਂ ਬੋਲ ਨਹੀਂ ਸਕਦੇ ਇੱਥੇ, ਮੁੱਕ ਦੀ ਗੱਲ ਇਹ ਆ। ਹੂੰ
ਸੋ ਭੂਸ਼ਣ ਅਠਾਲੇ ਜੇਲ੍ਹ ਦੇ ਵਿੱਚ ਆ ਜੂਨ ਦੋ ਹਜ਼ਾਰ ਚੌਵੀ ਤੋਂ ਲੈ ਕੇ, ਤੇ ਕਿਉਂਕਿ ਫਲਾਈਟ ਰਿਸਕ ਆ, ਇਹ ਮਹਾਰਾਸ਼ਟਰ ਦਾ ਰਹਿਣ ਵਾਲਾ ਆ, ਇੱਥੇ I T industry 'ਚ ਕੰਮ ਕਰਦਾ ਸੀ ਤੇ ਜੀ ਹਾਂ, ਦੋ ਹਜ਼ਾਰ ਬਾਈ 'ਚ ਇਹ ਸਿਟੀਜ਼ਨ ਬਣਿਆ ਅਮਰੀਕਾ ਦਾ, ਤੇ ਮੁੜ ਕੇ ਆਪਣੇ ਆਪ ਨੂੰ ਭਾਰਤੀ ਕਹੀ ਜਾਂਦਾ ਸੀ।
ਸਿਟੀਜ਼ਨ ਸੀਗਾ ਉਦਾਂ
ਦੇਖੋ, ਅਮਰੀਕਾ ਦਾ ਸਿਟੀਜ਼ਨ ਬਣ ਕੇ ਤੇ ਅਮਰੀਕਨ ਸਿਟੀਜ਼ਨਾਂ ਨੂੰ ਜਿਹੜਾ ਜਿਹਾ ਧਮਕਾ ਰਿਹਾ।
ਧਮਕਾ ਰਿਹਾ।
ਤੇ ਇਸ ਤੋਂ ਬਾਅਦ ਇਹਨੂੰ ਪਬਲਿਕ ਡਿਫੈਂਡਰ ਦਿੱਤਾ ਗਿਆ ਹੈ ਕੋਰਟ ਵੱਲੋਂ, ਤੇ ਉਹਦਾ ਜਿਹੜਾ ਪਬਲਿਕ ਡਿਫੈਂਡਰ ਆ ਤੇ ਅਟਾਰਨੀ ਆ, ਉਹ ਪਲੀਅਰ ਐਗਰੀਮੈਂਟ ਦੇ ਪ੍ਰੋਸੈਸ ਦੇ ਵਿੱਚ ਹੈਗੇ ਆ। ਸੋ ਇਹ
ਇਹਨੇ ਦੋਸ਼ ਕਬੂਲ ਲੈਣੇ ਆ ਮੈਨੂੰ ਲੱਗਦਾ।
ਜੀ, ਸੋ ਹੁਣ ਇਦਾਂ ਦੇ ਬੰਦੇ ਦੇਖੋ ਭਈ ਜਿਹੜੇ ਇੰਡੀਆ ਦੇ ਵਿੱਚ ਤਾਂ ਕੀ ਹੁੰਦਾ ਆ ਤੁਸੀਂ ਦੇਖ ਹੀ ਰਹੇ ਆ, ਅਮਰੀਕਾ ਵਿੱਚ ਆ ਕੇ ਵੀ ਇਹ ਕੁਛ ਕਰ ਰਹੇ ਆ ਤੇ ਅਮਰੀਕਾ ਨੂੰ ਬਦਨਾਮ ਕਰ ਰਹੇ ਆ, ਤੇ ਇੱਥੇ ਜਿਹੜੇ ਮਿਨੋਰਟੀਜ਼ ਹੈਗੇ ਆ, ਸਿੱਖ ਆ, ਮੁਸਲਮਾਨ ਆ, ਉਹਨਾਂ ਨੂੰ ਕਿੱਦਾਂ ਧਮਕਾ ਰਹੇ ਹੈਗੇ ਆ।
ਹੂੰ
ਤੇ ਇਹ ਪੂਰੀ ਡਿਟੇਲ ਰਿਪੋਰਟ ਜਿਹੜੀ ਆ ਨਾ ਆਪਾਂ ਕੋਸ਼ਿਸ਼ ਕਰਾਂਗੇ ਇਹ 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 ਜਿਹੜਾ ਉਹਦਾ ਐਫੀਡੇਵਿਟ ਆ ਜੀ
ਬਿਲਕੁਲ, ਫੈਡਰਲ ਹੇਟ ਕ੍ਰਾਈਮ ਇਸ ਦੇ ਉਲਟ ਜਿਹੜਾ ਉਹ ਲਾਇਆ ਗਿਆ ਆ। ਇੰਨਾ ਦੇਖੋ ਗੰਦ ਇਹਦੇ ਦਿਮਾਗ ਦੇ ਵਿੱਚ ਹਰਜੋਤ ਸਿੰਘ ਜੀ ਭਰਿਆ ਸੀ। ਵਾਕਿਆ ਜਿਹੜੀ ਗੱਲ ਆ, ਸੱਤ ਵੌਇਸ ਮੇਲਾਂ ਛੱਡੀਆਂ ਇਹਨੇ ਵੀ ਖਾਲਿਸਤਾਨ ਤੁਹਾਨੂੰ ਚਾਹੀਦਾ ਆ, ਤੁਹਾਨੂੰ ਪਤਾ ਵੀ ਮੈਂ ਮਹਾਰਾਸ਼ਟਰ ਤੋਂ ਆ, ਨੰਦੇੜ ਤੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਲੈ ਕੇ ਵੀ ਇਹਨੇ ਜਿਹੜਾ ਅਨਾਪ ਸ਼ਨਾਪ ਇਸ ਦੇ ਵਿੱਚ ਜਿਹੜਾ ਉਹ ਬਕਿਆ।
ਜੀ ਹਾਂ
ਸੋ ਵੀ ਇਹ ਤੁਸੀਂ ਹਿਸਾਬ ਲਾ ਲਓ ਵੀ ਹੁਣ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਵੀ ਕੀ ਇਸ ਨੇ ਕਿਹੜੀਆਂ ਕਰਤੂਤਾਂ ਕੀਤੀਆਂ। ਇਹ ਭੂਸ਼ਣ ਅਠਾਲੇ ਕੋਈ ਇੱਕ ਨਹੀਂ ਆ ਇੱਥੇ, ਇਦਾਂ ਦੇ ਅਠਾਲੇ ਪਤਾ ਨਹੀਂ ਕਿੰਨੇ ਕੁ ਹੋਣੇ ਆ ਜਿਹੜੇ ਕਿ ਇਸ ਟਾਈਮ ਸਿੱਖਾਂ ਖਿਲਾਫ, ਸਿੱਖਾਂ ਦੇ ਅਦਾਰਿਆਂ ਖਿਲਾਫ ਇੰਨੀ ਜ਼ਿਆਦਾ ਨਫ਼ਰਤ ਜਿਹੜੀ ਉਹ ਭਰੀ ਆਪਣੇ ਮਨ ਦੇ ਵਿੱਚ ਬੈਠੇ ਹੈਗੇ ਆ।
ਜੀ ਜੀ ਜੀ
ਗੁਰਦੁਆਰਿਆਂ ਦੇ ਪ੍ਰਤੀ ਉਹਨਾਂ ਦਾ ਜੋ ਭਾਵਨਾ ਜਿਹੜੀ ਉਹ ਰੱਖ ਰਹੇ ਆ, ਲੋਕਾਂ ਪ੍ਰਤੀ ਜੋ ਭਾਵਨਾ ਜਿਹੜੀ ਉਹ ਰੱਖ ਰਹੇ ਆ, ਇਹ ਸਾਰਾ ਕੁਝ ਉਹੀ ਸ਼ੁਰੂ ਹੋਇਆ ਆ ਵੀ ਕਿਸ ਤਰੀਕੇ ਦੇ ਨਾਲ ਆ। ਇਹਨੇ ਜਿਹੜਾ ਬਾਰਾਂ ਵਜੇ ਵਾਲੀ ਜਿਹੜੀ ਗੱਲ ਆ ਉਹ ਵੀ ਆਪਣੇ ਇਸ Voice Mail ਦੇ ਵਿੱਚ ਜਿਹੜੀ ਛੱਡੀ, ਜਦ ਕਿ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਸਿੱਖ ਉਸ ਵਕਤ ਜਿਹੜਾ ਉਹ ਬਚਾ ਕੇ ਲਿਆਉਂਦੇ ਰਹੇ।
ਜੀ
ਇੰਨੇ ਨਾ ਸ਼ੁਕਰੇ ਬੇਸ਼ੁਕਰੇ ਜਿਹੜੇ ਇਹ ਲੋਕ ਇਸ ਟਾਈਮ ਬਣ ਚੁੱਕੇ ਆ। ਅਕਲ ਨੂੰ ਪਤਾ ਨਹੀਂ ਇਹਨਾਂ ਨੇ ਹੱਥ ਕਦੋਂ ਕਿਸ ਟਾਈਮ ਜਿਹੜਾ ਉਹ ਮਾਰਨਾ ਆ, ਮੋਦੀ ਦਾ ਇਹਨਾਂ ਨੇ ਚਸ਼ਮਾ ਕਦੋਂ ਆਪਣੀਆਂ ਅੱਖਾਂ ਤੋਂ ਜਿਹੜਾ ਉਹ ਲਾਉਣਾ ਆ ਕਿਸ ਟਾਈਮ ਦੇ ਉੱਤੇ। ਸੋ ਇਹ ਇਹ ਸਾਰਾ ਕੁਝ ਜਿਹੜਾ ਉਹ ਇਸ ਟਾਈਮ ਨਫ਼ਰਤ
ਉਹ ਮੰਨਦਾ ਹੈ ਵੀ ਮੈਂ ਮੋਦੀ ਜਿਹੜਾ ਮੇਰਾ ਗੁਰੂ ਹੀ ਆ, ਉਹਦੇ ਵਿੱਚ ਜਾਂ ਉਹ
ਵੇਖ ਲਓ। ਉਹ ਕਹਿੰਦਾ I hate Pakistan, I hate Muslims, ਇਹ ਸਾਰੀਆਂ ਚੀਜ਼ਾਂ ਜਿਹੜਾ ਉਹ ਨਾਲ ਦੇ ਨਾਲ ਜਿਹੜਾ ਉਹ ਬੋਲ ਰਿਹਾ ਆ। ਉਹ ਸਿੱਖਾਂ ਨੂੰ ਜਿਹੜਾ ਉਹ ਟੈਰਰਿਸਟ ਜਿਹੜਾ ਉਹ ਆਖਦਾ ਆ, ਦੂਜੇ ਧਰਮ ਵਾਲਿਆਂ ਨੂੰ ਵੀ ਜਿਹੜਾ ਉਹ ਟੈਰਰਿਸਟ ਆਖਦਾ ਆ। ਸੋ ਹੁਣ ਕਹਿੰਦੇ ਵੀ ਜਿੱਦਾਂ ਤੁਸੀਂ ਦੱਸਿਆ ਨਾ ਵੀ ਪਲੀ ਐਗਰੀਮੈਂਟ, ਇਹਨੇ ਦੋਸ਼ ਕਬੂਲ ਲੈਣੇ, ਇਹਨੂੰ ਕੁਛ ਕੁ ਸਾਲਾਂ ਦੀ ਜਿਹੜੀ ਮੇਬੀ ਸਜ਼ਾ ਵੀ ਜਿਹੜੀ ਉਹ ਹੋ ਜੂਗੀ। ਪਰ ਸਤਾਰਾਂ ਸਤੰਬਰ ਸਤੰਬਰ ਵੀਹ ਸੌ ਬਾਈ ਦਾ ਜਿਹੜਾ ਆ ਇਹ ਇਹ ਘਟਨਾ ਆ ਜਿਹੜੀ ਇਹ ਵਾਪਰੀ ਆ, ਵੀ ਇਹਨੇ ਕਈ ਦਿਨਾਂ ਤੱਕ, ਕਈ ਸਾਲਾਂ ਤੱਕ, ਕਹਿ ਲਓ ਵੀ ਕਈ ਮਹੀਨਿਆਂ ਤੱਕ ਇਦਾਂ ਹੀ ਅਨਾਪ ਸ਼ਨਾਪ ਜਿਹੜੀਆਂ ਆ ਉਹ ਗਾਲਾਂ ਜਿਹੜੀਆਂ ਉਹ ਕੱਢਦਾ ਰਿਹਾ। ਇਨਫੈਕਟ ਜ਼ਿਆਦਾ ਇਹਨੇ ਜਿਹੜੀਆਂ ਇੱਕੋ ਦਿਨ ਦੇ ਵਿੱਚ ਹੀ ਸਤਾਰਾਂ ਸਤੰਬਰ ਨੂੰ ਹੀ ਜਿਹੜੀਆਂ ਸੱਤ ਵੌਇਸ ਮੇਲਾਂ ਜਿਹੜੀਆਂ ਉਹ ਛੱਡੀਆਂ। ਇੰਨਾ ਉਹਨੂੰ ਜਿਹੜੀ ਉਹ ਨਫ਼ਰਤ ਆ ਉਹ ਕਿਉਂ ਭਰੀ, ਇਹ ਮੈਂ ਤੁਹਾਨੂੰ ਦੱਸ ਦਿੰਦਾ ਹਰਜੋਤ ਸਿੰਘ ਜੀ ਵੀ ਰੀਜ਼ਨ ਕੀ ਮਿਲਾ ਦਾ। ਸਤਾਰਾਂ ਸਤੰਬਰ ਉਹੀ ਦਿਨ ਆ, ਸੋਲਾਂ ਸਤੰਬਰ ਨੂੰ ਜਦੋਂ ਟਰੂਡੋ ਨੇ ਸ਼ਾਇਦ ਜਿਹੜਾ ਸਦਨ ਦੇ ਵਿੱਚ ਖੜ ਕੇ ਆਖਿਆ ਸੀਗਾ ਵੀ ਭਾਰਤ ਭਾਰਤੀ ਜਿਹੜੇ ਆ ਉਹ ਇਨਵੋਲਵਡ ਨੇ ਭਾਈ ਨਿੱਜਰ ਹੁਣਾਂ ਦੇ ਕਤਲ ਨੂੰ ਲੈ ਕੇ।
ਜੀ
ਸੋ ਇਹ ਟ੍ਰਿਗਰ ਐਸਾ ਜਿਹੜਾ ਹੋਇਆ ਸਿੱਖਾਂ ਦੇ ਉਲਟ ਵੀ ਉਹ ਉਸ ਨੇ ਜਿਹੜਾ ਉਹ ਫਿਰ ਤੱਕਿਆ ਨਹੀਂ ਵੀ ਕਿੰਨਾ ਕਿੱਦਾਂ ਤੇ ਕਿਹੜੀਆਂ ਜਿਹੜੀਆਂ ਉਹ ਗਾਲਾਂ ਨਹੀਂ ਜਿਹੜੀਆਂ ਉਸਨੇ ਉਸ ਦੇ ਵਿੱਚ ਕੱਢੀਆਂ ਤੇ ਨਾਲੇ ਮਾਰਨ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ, ਜਿਸ ਕਰਕੇ ਹੇਟ ਕ੍ਰਾਈਮ ਦੇ ਮਾਮਲੇ ਦੇ ਵਿੱਚ ਇਹ ਇਸ ਟਾਈਮ ਅੰਦਰ ਬੰਦ ਹੈਗਾ ਆ।
ਕੱਲ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਨੂੰ ਇੱਕ ਭਾਰਤੀ ਮੂਲ ਦੇ ਪੱਤਰਕਾਰ ਨੇ ਕੁਐਸਚਨ ਪੁੱਛਿਆ ਸੀ ਵੀ ਬਲੂਮਬਰਗ ਦੀ ਜਿਹੜੀ ਨਿਊਜ਼ ਆਈ ਆ ਜੁਲਾਈ ਥਰਟੀ ਫਸਟ ਨੂੰ, ਜਿਹਦੇ ਵਿੱਚ ਪੰਜ ਜਾਣਿਆਂ ਨੂੰ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ ਸੀ, ਉਹ ਤੋਂ ਬਾਅਦ ਛੱਡ ਵੀ ਦਿੱਤਾ ਗਿਆ ਸੀ ਕਿਉਂਕਿ ਕਹਿੰਦੇ ਵੀ ਉੱਥੇ ਗੁਰਪਤਵੰਤ ਸਿੰਘ ਪੰਨੂ ਹੁਣਾਂ ਨੂੰ ਤੇ ਹੋਰ ਬਹੁਤ ਸਾਰੇ ਜਿਹੜੇ ਖਾਲਿਸਤਾਨੀ ਲੀਡਰ ਆ ਉਹਨਾਂ ਨੂੰ ਕਤਲ ਕਰਨ ਦੀ ਕੋਸ਼ਿਸ਼ ਹੋਣੀ ਸੀ ਇੱਕ ਵਿਆਹ ਦੇ ਉੱਤੇ, ਤੇ ਉਹਦੇ ਸਬੰਧ ਦੇ ਵਿੱਚ ਉਹਨੇ ਜਿਹੜੇ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਆ ਮਿਸਟਰ ਪਟੇਲ, ਉਹਨਾਂ ਨੂੰ ਜਿਹੜਾ ਕੁਐਸਚਨ ਪੁੱਛਿਆ ਵੀ ਅਮਰੀਕਾ ਦਾ ਕੀ ਸਟੈਂਡ ਆ। ਉਹ ਕਹਿੰਦੇ ਵੀ ਇਹ ਕੈਨੇਡੀਅਨ ਜਿਹੜਾ ਕੁਐਸਚਨ ਆ ਤੁਹਾਡਾ ਇਹ ਕੈਨੇਡਾ ਦੇ ਨਾਲ ਰਿਲੇਟਡ ਹੈਗਾ ਆ, ਤੁਹਾਨੂੰ ਕੈਨੇਡੀਅਨ ਗਵਰਨਮੈਂਟ ਨੂੰ ਪੁੱਛਣਾ ਚਾਹੀਦਾ, ਪਰ as far as America concerned ਆ ਵੀ ਅਸੀਂ ਅਕਾਊਂਟੇਬਿਲਟੀ ਚਾਹੁੰਦੇ ਆ ਭਾਰਤ ਦੀ ਸਰਕਾਰ ਤੋਂ ਇੰਡੀਅਨ ਗਵਰਨਮੈਂਟ ਦੇ EMPLOYEES ਦੀ ਫੇਲਡ ਅਟੈਂਪਟ ਜਿਹੜੀ ਅਸੈਸੀਨੇਟ ਕਰਨ ਦੀ ਸੀ ਯੂ ਐਸ ਸਿਟੀਜ਼ਨ ਨੂੰ ਯੂ ਐਸ ਸੋਇਲ ਦੇ ਉੱਤੇ ਪਿਛਲੇ ਸਮਰ ਸਮਰ ਦੇ ਵਿੱਚ, ਤੇ ਇਹ ਜਿਹੜਾ ਸਾਡਾ ਕੰਸਰਨ ਆ ਇਹ ਵਾਰ-ਵਾਰ ਅਸੀਂ ਇੰਡੀਅਨ ਗਵਰਨਮੈਂਟ ਦੇ ਸੀਨੀਅਰ ਲੈਵਲ ਦੇ ਉੱਤੇ ਉਠਾਉਂਦੇ ਰਹਾਂਗੇ। ਇਹ ਉਹਨਾਂ ਦਾ ਜਿਹੜਾ ਆਨਸਰ ਸੀ
ਆਪਾਂ ਹਰਜੋਤ ਸਿੰਘ ਜੀ ਉਹ ਪੂਰੀ ਕਨਵਰਸੇਸ਼ਨ ਸੁਣਾ ਦਿੰਨੇ ਆ, ਆਪਣੇ ਜਿਹੜੇ ਸਰੋਤਿਆਂ ਨੂੰ ਸੁਣਾ ਵੀ ਦਿੰਨੇ ਆ, ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਵੀ ਕੀ ਸਵਾਲ ਪੁੱਛਿਆ ਗਿਆ ਸੀ ਤੇ ਜਿਹੜੇ ਵਾਈਟ ਹਾਊਸ ਦੇ ਹੈਗੇ ਆ ਸਪੋਕਸਪਰਸਨ ਉਹਨਾਂ ਨੇ, ਹਾਂਜੀ ਸਪੋਕਸਪਰਸਨ ਉਹਨਾਂ ਨੇ ਕੀ ਜਵਾਬ ਦਿੱਤਾ ਸੀ, ਜਿਨ੍ਹਾਂ ਦਾ ਨਾਮ ਮਿਸਟਰ ਪਟੇਲ ਆ।
ਜੀ ਜੀ ਪ੍ਰੈਸ ਸੈਕਟਰੀ ਸਪੋਕਸਪਰਸਨ
Reported another assassination attempt on U S citizen and human rights lawyer Gurpatwant Singh Pannun by Indian agents. Canadian authorities claim to have arrested five Indian nationals planning to target Mister Pannun at a wedding ceremony. The U S is still waiting for the results of internal investigation by India. Um, so what kind of uh, conversations going on with India, like at the diplomatic level on these?
So first, as it relates to the news that you mentioned out of Canada, I would refer you to the Canadian government to comment on um, issues that are happening within their law enforcement system. Uh, as we have said before, we continue to expect accountability from the government of India in relation to the alleged role of an uh, Indian government employee in the failed attempt to assassinate a U S citizen on U S soil that uh, occurred last summer. And we continue to raise our concerns directly with the Indian government at senior levels.
ਜੀ।
ਜੀ।
ਸੋ ਬਿਲਕੁਲ, ਸੋ ਤੁਸੀਂ ਜਿਹੜਾ ਉਹ ਸੁਣ ਸਕਦੇ ਆ ਵੀ ਉਹਨਾਂ ਨੇ ਇਸ ਦੇ ਵਿੱਚ ਜੋ ਜਵਾਬ ਦਿੱਤਾ, ਜੋ ਉਲੱਥਾ ਕਰਕੇ ਆਲਰੇਡੀ ਆਪਾਂ ਨੂੰ ਹਰਜੋਤ ਸਿੰਘ ਖਾਲਸਾ ਜੀ ਨੇ ਜਿਹੜਾ ਉਹ ਦੱਸ ਦਿੱਤਾ ਹੈ। ਸੋ ਫਲਾਈਟ ਰਿਸਕ ਬੰਦਾ ਆ, ਇਸ ਨੂੰ ਹੋਰ ਜੇਲ੍ਹ ਦੇ ਵਿੱਚ ਡਿਟੈਂਸ਼ਨ ਦੇ ਵਿੱਚ ਰੱਖਣ ਦੇ ਲਈ ਇਹਨਾਂ ਨੇ ਮੰਗ ਕੀਤੀ ਆ। ਯੂ ਐਸ ਡਿਸਟ੍ਰਿਕਟ ਕੋਰਟ ਦੇ ਵਿੱਚ ਯੂ ਐਸ ਵਰਸਸ ਭੂਸ਼ਣ ਅਠਾਲੇ ਇਹ ਜਿਹੜਾ ਕੇਸ ਆ ਇਸ ਟਾਈਮ ਚੱਲ ਰਿਹਾ। ਇਸ ਦੀ ਡਿਟੈਂਸ਼ਨ ਬਰਕਰਾਰ ਰੱਖਣ ਦੇ ਲਈ ਇਹ ਕੁਛ ਜਿਹੜਾ ਉਹ ਚੱਲ ਰਿਹਾ। ਛੱਬੀ ਸਤੰਬਰ ਤੱਕ ਹੋ ਸਕਦਾ ਹੈ ਹਰਜੋਤ ਸਿੰਘ ਜੀ ਵੀ ਇਹਦਾ ਜਿਹੜਾ ਸਪੀਡੀ ਟ੍ਰਾਇਲ ਦੇ ਐਕਟ ਦੇ ਤਹਿਤ ਉਦੋਂ ਤੱਕ ਕਹਿੰਦੇ ਵੀ ਇਸ ਨੂੰ ਕੰਟੀਨਿਊਡ ਰੱਖਿਆ ਗਿਆ ਆ ਵੀ ਇਸ ਨੂੰ ਅੰਦਰ ਰੱਖਿਆ ਜਿਹੜਾ ਹੋ ਜਾਊਗਾ। ਸੋ ਜਿਹੜੇ ਯੂ ਐਸ ਦੇ ਅਟਰਨੀ ਨੇ ਡਿਸਟ੍ਰਿਕਟ ਆਫ New Jersey ਦੇ ਫਿਲਿਪ ਆਰ ਸੈਲਿੰਗਰ, ਉਹਨਾਂ ਨੇ ਜੁਆਇੰਟ ਐਪਲੀਕੇਸ਼ਨ ਜਿਹੜੀ ਆ ਉਹ ਦਰਜ ਕਰਾਈ ਸੀਗੀ। ਸੋ ਕੋਰਟ ਨੇ ਜਿਹੜਾ ਉਹ ਕਹਿੰਦੇ ਵੀ ਇਹ ਲੱਭਿਆ ਆ ਵੀ ਕਹਿੰਦੇ ਵੀ ਜਿੱਦਾਂ ਸਾਨੂੰ ਪਤਾ ਹੈ ਵੀ ਇਹਦੀ plea negotiation already in process ਹੈਗੀ ਆ ਤੇ ਉਹਦੇ ਵਿੱਚ ਕਹਿੰਦੇ ਵੀ ਇਹ ਕੰਸੈਂਟ ਕਰਦੇ ਆ ਇਸ ਆਰਡਰ ਨੂੰ। ਸੋ ਕਹਿੰਦੇ ਵੀ additional time to negotiate plea agreement ਉਹ ਹੋਊਗਾ। ਸੋ ਗ੍ਰੈਂਡ ਜਿਊਰੀ ਪ੍ਰੋਸੀਡਿੰਗਸ ਜਾਂ ਉਸ ਤੋਂ ਅੱਗੇ ਜਿਹੜਾ ਟ੍ਰਾਇਲ ਆ, ਜੇ ਪਲੀ ਐਗਰੀਮੈਂਟ ਹੋ ਜਾਂਦਾ ਤਾਂ ਫਿਰ ਉਸ ਦੀ ਲੋੜ ਨਹੀਂ ਪਵੇਗੀ। ਸੋ ਇਹਨੇ ਦੋਸ਼ ਕਬੂਲ ਕੇ ਹਰਜੋਤ ਸਿੰਘ ਜੀ ਮੈਨੂੰ ਲੱਗਦਾ ਵੀ ਛੋਟੀ ਜੀ ਸਜ਼ਾ ਨਾ ਹੋਵੇ, ਜਿਹੜੇ ਸਿੱਖਾਂ ਦੇ ਅਦਾਰਿਆਂ ਨੂੰ ਤੇ ਸਿੱਖਾਂ ਨੂੰ ਇਸ ਨੂੰ ਜਿਹੜੀ ਹੋਰ ਸਖਤ ਤੋਂ ਸਖਤ ਸਜ਼ਾ ਦੀ ਜਿਹੜੀ ਆ ਇਸ ਦੇ ਵਿੱਚ ਮੰਗ ਕਰਨ ਦੀ ਜ਼ਰੂਰਤ ਆ। ਇਹਦਾ ਇੱਕ ਕਹਿ ਸਕਦੇ ਆ ਨਾ ਵੀ ਉਦਾਹਰਨ ਜਿਹੜੀ ਉਹ ਬਣਾਉਣ ਦੀ ਲੋੜ ਆ ਵੀ ਜੇ ਤੁਸੀਂ ਇਦਾਂ ਬੋਲਦੇ ਇਦਾਂ ਕਰਦੇ ਆ ਤਾਂ ਉਹਦਾ ਨਤੀਜਾ ਤੁਹਾਨੂੰ ਇਹ ਝੱਲਣਾ ਪਵੇਗਾ।
ਜੀ।